ਸਤਿ ਸ਼੍ਰੀ ਅਕਾਲ ਜੀ, Punjab to World channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ titan submarine ਦੇ ਬਾਰੇ। ਓਸ਼ੀਅਨ ਗੇਟ ਦੀ titan submarine ਨੇ ਆਪਣਾ ਸਫ਼ਰ ਸੈਂਟ ਜੌਨ ਪੋਰਟ ਤੋਂ ਸ਼ੁਰੂ ਕੀਤਾ। ਜਿਸ ਜਗ੍ਹਾ ਤੋਂ ਇਸ submarine ਨੇ ਸਮੁੰਦਰ ਦੇ ਅੰਦਰ ਜਾਣਾ ਸੀ, ਉਹ ਉਸ ਜਗ੍ਹਾ ਤੋਂ 700 ਕਿਲੋਮੀਟਰ ਦੂਰ ਸੀ। ਇਸੇ ਜਗ੍ਹਾ ਦੇ ਉੱਤੇ ਸਮੁੰਦਰ ਦੇ ਵਿੱਚ ਠੰਡੇ ਪਾਣੀ ਦੇ ਹੇਠਾਂ titanic ਜਹਾਜ਼ ਡੁੱਬਿਆ ਸੀ। ਸ਼ਨੀਵਾਰ 17 ਜੂਨ ਨੂੰ 2023 ਨੂੰ ਇਹ ਸਫ਼ਰ ਸਟਾਰਟ ਕੀਤਾ ਗਿਆ। ਨੀਚੇ ਜਾਣ ਤੋਂ ਪਹਿਲਾਂ ਟਾਈਟਨ ਵਿੱਚ ਇੱਕ ਪ੍ਰੋਬਲਮ ਨੋਟਿਸ ਕੀਤੀ ਗਈ ਸੀ, ਪਰ ਫਿਰ ਵੀ ਉਸ ਨੂੰ ਸਮੁੰਦਰ ਦੇ ਵਿੱਚ ਉਤਾਰ ਦਿੱਤਾ ਗਿਆ। ਪਤਾ ਹੋਣ ਦੇ ਬਾਵਜੂਦ ਵੀ ਇਹ ਖਤਰਾ ਮੁੱਲ ਲਿਆ ਗਿਆ। ਇਸ ਸਫ਼ਰ ਦੇ ਵਿੱਚ ਪੰਜ ਲੋਕ ਸ਼ਾਮਲ ਸਨ ਅਤੇ ਇਹ ਆਪਣਾ ਸ਼ੌਕ ਪੂਰਾ ਕਰਨ ਦੇ ਲਈ titanic ਦਾ ਮਲਬਾ ਦੇਖਣ ਵਾਸਤੇ ਜਾ ਰਹੇ ਸੀ। 1912 ਦੇ ਵਿੱਚ titanic ਜਹਾਜ਼ ਨੂੰ ਡੁੱਬਣ ਤੋਂ ਬਾਅਦ ਇਸ ਦੇ ਮਲਬੇ ਨੂੰ ਲੱਭਣ ਦੀ ਬਹੁਤ ਹੀ ਕੋਸ਼ਿਸ਼ ਕੀਤੀ ਗਈ, ਪਰ ਸਮੁੰਦਰ ਵਿੱਚ ਇਸ ਨੂੰ ਲੱਭਣਾ ਸੌਖਾ ਨਹੀਂ ਸੀ। ਫਿਰ 1985 ਦੇ ਵਿੱਚ ਆਖਿਰਕਾਰ titanic ਦਾ ਮਲਬਾ ਮਿਲ ਹੀ ਗਿਆ। titanic ਆਪਣੇ ਪਿੱਛੇ ਇੰਨੇ ਸਵਾਲ ਛੱਡ ਕੇ ਗਿਆ ਸੀ ਕਿ ਹੁਣ ਇਸ ਨੂੰ ਲੱਭਣ ਦਾ ਟਾਈਮ ਆ ਗਿਆ ਸੀ। ਦਰਜਨਾਂ ਐਕਸਪੈਰੀਮੈਂਟ ਕੀਤੇ ਗਏ, ਜਿਸ ਦੇ ਵਿੱਚ ਅਲੱਗ-ਅਲੱਗ ਕੰਟਰੀਆਂ ਦੇ ਰਿਸਰਚਰ ਵੀ ਆਏ ਸੀ। ਇਸ ਤੋਂ ਬਾਅਦ 1997 ਦੇ ਵਿੱਚ titanic ਮੂਵੀ ਆਈ ਸੀ। ਰਹੀ ਕਸਰ ਇਸ ਨੇ ਕੱਢ ਦਿੱਤੀ। titanic ਸ਼ਿਪ ਨੇ ਇੰਨੀ ਧੂਮ ਮਚਾਈ ਕਿ titanic ਦਾ ਮਲਬਾ ਦੇਖਣ ਲਈ ਲੋਕਾਂ ਦੇ ਵਿੱਚ ਇੱਕ ਜਨੂੰਨ ਪੈਦਾ ਹੋ ਗਿਆ। titanic ਸ਼ਿਪ ਦਾ ਮਲਬਾ ਦੇਖਣ ਦਾ ਕਰੋੜਾਂ ਲੋਕਾਂ ਦਾ ਖਾਬ ਬਣ ਗਿਆ ਸੀ। ਯਾਨੀ ਕਿ ਇੱਥੇ ਰਿਸਰਚਰ ਹੀ ਨਹੀਂ, ਟੂਰਿਸਟ ਵੀ ਜਾਣੇ ਸਟਾਰਟ ਹੋ ਗਏ। ਕਹਿੰਦੇ ਨੇ ਕਿ ਸਮੁੰਦਰ ਦੀ ਗਹਿਰਾਈ ਦੇ ਵਿੱਚ ਜਾਣਾ ਸਪੇਸ ਦੇ ਵਿੱਚ ਜਾਣ ਤੋਂ ਵੀ ਬਹੁਤ ਜ਼ਿਆਦਾ ਮੁਸ਼ਕਲ ਹੈ। ਇਸ ਦੀ ਸਭ ਤੋਂ ਵੱਡੀ ਵਜ੍ਹਾ ਹੈ ਸਮੁੰਦਰ ਦੇ ਅੰਦਰ ਪਾਣੀ ਦਾ ਪ੍ਰੈਸ਼ਰ, ਕਿਉਂਕਿ titanic ਸ਼ਿਪ ਸਮੁੰਦਰ ਦੇ ਵਿੱਚ 4 ਕਿਲੋਮੀਟਰ ਹੇਠਾਂ ਡੁੱਬਿਆ ਹੋਇਆ ਹੈ। ਇੰਨੀ ਗਹਿਰਾਈ ਦੇ ਵਿੱਚ ਸਮੁੰਦਰ ਵਿੱਚ ਪਾਣੀ ਦਾ ਪ੍ਰੈਸ਼ਰ 5800 PSI ਹੁੰਦਾ ਹੈ। ਯਾਨੀ ਕਿ ਇਹ ਇੰਨਾ ਪ੍ਰੈਸ਼ਰ ਹੁੰਦਾ ਹੈ ਕਿ ਬੰਦੇ ਦੇ ਪੂਰੇ ਸਰੀਰ ਤੇ ਨਹੀਂ, ਬਲਕਿ ਉਹਦੀ ਇੱਕ ਉਂਗਲੀ ਤੇ ਜਿਵੇਂ ਕਿ ਇੱਕ ਹਾਥੀ ਖੜਾ ਹੋ ਗਿਆ ਹੋਵੇ। ਤੇ ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ submarine ਤੇ ਕਿੰਨਾ ਪ੍ਰੈਸ਼ਰ ਪੈਂਦਾ ਹੋਵੇਗਾ। ਕੁਝ ਵੈਦਰ ਦੀ ਪ੍ਰੋਬਲਮ ਦੇ ਕਰਕੇ 18 ਜੂਨ 2023 ਨੂੰ submarine ਦਾ ਸਫ਼ਰ ਸ਼ੁਰੂ ਹੋਇਆ। 2 ਘੰਟੇ ਤੱਕ submarine ਨੇ titanic ਤੱਕ ਪੁੱਜਣਾ ਸੀ। ਉਸ ਤੋਂ 15 ਮਿੰਟ ਪਹਿਲਾਂ ਹੀ ਸੰਪਰਕ ਟੁੱਟ ਗਿਆ, ਯਾਨੀ ਕਿ submarine ਕੁਝ titanic ਦੇ ਬਿਲਕੁਲ ਲਾਗੇ ਹੀ ਪਹੁੰਚ ਚੁੱਕੀ ਸੀ। titanic ਤੱਕ ਪੁੱਜਣ ਦੇ ਲਈ ਕੇਵਲ 2 ਘੰਟੇ ਲੱਗਦੇ ਹਨ, ਪਰ 1 ਘੰਟੇ 45 ਮਿੰਟ ਤੋਂ ਬਾਅਦ ਜੋ ਉੱਪਰ ਮਦਰਬੋਰਡ submarine ਦੀ ਵੇਟ ਕਰ ਰਹੀ ਸੀ, ਉਸ ਦੇ ਨਾਲ submarine ਦਾ ਸੰਪਰਕ ਟੁੱਟ ਗਿਆ। ਸਮੁੰਦਰ ਦੀ ਇਸ ਗਹਿਰਾਈ ਦੇ ਵਿੱਚ ਸੂਰਜ ਦੀ ਰੋਸ਼ਨੀ ਦਾ ਪਹੁੰਚਣਾ ਨਾਮੁਮਕਿਨ ਜਿਹਾ ਹੈ।
ਇੰਨੀ ਗਹਿਰਾਈ ਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਹੁੰਦਾ ਹੈ ਅਤੇ ਇੰਨੀ ਗਹਿਰਾਈ ਦੇ ਵਿੱਚ ਸੰਪਰਕ ਟੁੱਟਣਾ ਇੱਕ ਆਮ ਜਿਹੀ ਗੱਲ ਹੈ। ਇਸ ਗੱਲ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ। ਇਹ ਸਫ਼ਰ ਕੇਵਲ 7 ਘੰਟਿਆਂ ਦਾ ਹੀ ਸੀ। 12 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਇਹਨਾਂ ਨੂੰ ਵਾਪਸ ਆਉਣਾ ਸੀ। ਸ਼ਾਮ ਦੇ 7 ਵੱਜ ਗਏ ਅਤੇ ਨਾ ਹੀ ਉਹਨਾਂ ਦੇ ਨਾਲ ਕੋਈ ਸੰਪਰਕ ਹੋਇਆ ਅਤੇ ਨਾ ਹੀ submarine ਵਾਪਸ ਆਈ ਅਤੇ ਜੋ ਉੱਪਰ ਮਦਰਬੋਰਡ ਉਡੀਕ ਕਰ ਰਹੀ ਸੀ, ਉਸ ਦੇ ਵਿੱਚ ਜੋ ਕਰਿਊ ਸੀ, ਉਸਦੇ ਪਸੀਨੇ ਛੁੱਟਣੇ ਸਟਾਰਟ ਹੋ ਗਏ। ਕੈਨੇਡੀਅਨ ਰਿਸਰਚਰ ਨੇ ਉਸ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। 9:40 ਤੇ ਉਹਨਾਂ ਨੇ US coast guard ਦੇ ਨਾਲ ਸੰਪਰਕ ਕਰਕੇ ਮਦਦ ਕਰਨ ਦੇ ਲਈ ਕਿਹਾ। ਅਗਲੇ ਦਿਨ ਉਸ ਏਰੀਏ ਦੇ ਵਿੱਚ ਪ੍ਰੋਪਰ ਰਿਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਨੇ ਸਮੁੰਦਰ ਦੇ ਉੱਪਰ ਹੀ ਨਹੀਂ, ਬਲਕਿ ਸੋਨਾਰ ਸਕੈਨਿੰਗ ਦੇ ਨਾਲ ਸਮੁੰਦਰ ਦੇ ਅੰਦਰ ਵੀ ਆਪਣੀ ਤਲਾਸ਼ ਜਾਰੀ ਰੱਖੀ। ਨਜ਼ਦੀਕ ਜੋ ਵੀ ਕਮਰਸ਼ੀਅਲ ਸ਼ਿਪ ਸੀ, ਉਹਨਾਂ ਨੂੰ ਵੀ ਆਰਡਰ ਦੇ ਦਿੱਤਾ ਗਿਆ ਕਿ ਉਹ ਆਪਣੇ ਆਸ-ਪਾਸ ਨਜ਼ਰ ਬਣਾਈ ਰੱਖਣ। ਅਗਲੇ 2 ਦਿਨ ਤੱਕ ਇਹ ਤਲਾਸ਼ ਸ਼ੁਰੂ ਰਹੀ, ਪਰ ਟਾਈਟਨ ਦਾ ਕੁਝ ਵੀ ਪਤਾ ਨਹੀਂ ਚੱਲਿਆ। ਪਰ ਰਿਸਰਚਰ ਨੂੰ ਇੱਕ ਉਮੀਦ ਦੀ ਕਿਰਨ ਨਜ਼ਰ ਆਈ। ਸਵੇਰੇ 6 ਵਜੇ ਪਾਣੀ ਦੇ ਵਿੱਚੋਂ ਰਿਸਰਚਰ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। ਇਹ ਆਵਾਜ਼ਾਂ ਅੰਡਰ ਵਾਟਰ ਰਡਾਰ ਦੇ ਨਾਲ ਸੁਣੀਆਂ ਗਈਆਂ ਸੀ। ਉਸੇ ਟਾਈਮ ROV ਨੂੰ ਉੱਥੇ ਭੇਜਿਆ ਗਿਆ, ਪਰ ਬਦਕਿਸਮਤੀ ਦੇ ਨਾਲ ਉੱਥੇ ਕੁਝ ਵੀ ਨਾ ਮਿਲਿਆ। ਹੁਣ ਟਾਈਟਨ ਨੂੰ ਹਮੇਸ਼ਾ ਹਮੇਸ਼ਾ ਖੋ ਦੇਣ ਦਾ ਡਰ ਵੱਧਦਾ ਜਾ ਰਿਹਾ ਸੀ, ਕਿਉਂਕਿ submarine ਦੇ ਵਿੱਚ ਜੋ ਵੀ ਆਕਸੀਜਨ ਸੀ, ਉਹ ਸਿਰਫ 4 ਦਿਨ ਤੱਕ ਦਾ ਸੀ। ਇਸ ਟਾਈਮ ਤੱਕ 4 ਵਿੱਚੋਂ 3 ਦਿਨ ਗੁਜ਼ਰ ਗਏ ਸੀ, ਪਰ USA, Canada ਅਤੇ ਫਰਾਂਸ ਦੀ ਰਿਸਰਚਰ ਟੀਮ ਨੇ ਹਿੰਮਤ ਨਾ ਹਾਰੀ। ਅਗਲੇ ਦਿਨ ਫਿਰ ROV ਨੂੰ 12 ਵਜੇ titanic ਦੇ ਮਲਬੇ ਦੇ ਕੋਲ ਭੇਜਿਆ ਗਿਆ। ਉੱਥੇ ਪੁੱਜ ਕੇ ਜੋ ਦੇਖਿਆ ਗਿਆ, ਉਹ ਦਿਲ ਦਹਿਲਾ ਦੇਣ ਵਾਲਾ ਸੀ। ਉਸਨੇ ਟਾਈਟਨ ਦਾ ਇੱਕ ਹਿੱਸਾ titanic ਮਲਬੇ ਤੋਂ 1600 ਮੀਟਰ ਦੂਰ ਪਿਆ ਹੋਇਆ ਦੇਖਿਆ। ਜੋ submarine titanic ਦੇ ਮਲਬੇ ਨੂੰ ਦੇਖਣ ਗਈ ਸੀ, ਉਸ ਦਾ ਮਲਬਾ ਹੀ ਹੁਣ ਹਾਈਲਾਈਟ ਬਣ ਗਿਆ ਸੀ। ਉਸ ਦਾ ਇੱਕ ਹੀ ਮਤਲਬ ਹੈ ਕਿ submarine ਪਾਣੀ ਦਾ ਪ੍ਰੈਸ਼ਰ ਨਾ ਝੱਲ ਸਕੀ ਅਤੇ ਸਮੁੰਦਰ ਦੇ ਅੰਦਰ ਹੀ ਫਟ ਗਈ। ਇਸ ਖਬਰ ਨੇ ਪੂਰੀ ਦੁਨੀਆ ਦੇ ਵਿੱਚ ਜਿਵੇਂ ਇੱਕ ਹਲਚਲ ਜਿਹੀ ਹੀ ਮਚਾ ਦਿੱਤੀ। ਉਸ ਦੀ ਸੇਫਟੀ ਦੇ ਉੱਤੇ ਬਹੁਤ ਹੀ ਸਵਾਲ ਖੜ੍ਹੇ ਹੋਣ ਲੱਗ ਗਏ। ਓਸ਼ੀਅਨ ਗੇਟ ਦੇ CEO ਖੁਦ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗੁਆ ਬੈਠੇ। ਉਹਨਾਂ ਨੇ ਦੱਸਿਆ ਸੀ ਕਿ ਟਾਈਟਨ ਨੂੰ ਬਣਾਉਂਦੇ ਟਾਈਮ ਉਹਨਾਂ ਨੇ ਬਹੁਤ ਸਾਰੇ ਰੂਲ ਤੋੜੇ ਹਨ, ਕਿਉਂਕਿ ਉਹਨਾਂ ਨੇ submarine ਨੂੰ ਸਟੀਲ ਦੇ ਨਾਲ ਨਹੀਂ, ਬਲਕਿ ਕਾਰਬਨ ਫਾਈਬਰ ਦੇ ਨਾਲ ਬਣਾਇਆ ਸੀ, ਕਿਉਂਕਿ ਉਹ ਇਸ ਇੰਡਸਟਰੀ ਦੇ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਸੀ।
ਤਾਂ ਕਰਕੇ ਉਹਨਾਂ ਨੇ ਕਾਰਬਨ ਦਾ ਇਸਤੇਮਾਲ ਕੀਤਾ ਸੀ। ਪਹਿਲੀ ਵਾਰ ਜਦ ਟਾਈਟਨ ਨੂੰ ਲਾਂਚ ਕੀਤਾ ਗਿਆ ਸੀ, ਉਸ ਨੂੰ 5000 ਤੋਂ ਲੈ ਕੇ 10,000 PSI ਤੱਕ ਟੈਸਟ ਕੀਤਾ ਗਿਆ ਸੀ, ਜਿਸ ਵਿੱਚ ਉਹ ਪਾਸ ਹੋ ਗਈ ਸੀ। ਐਕਸਪਰਟਸ ਦਾ ਮੰਨਣਾ ਹੈ ਕਿ submarine ਦੇ ਉੱਪਰ ਸਮੁੰਦਰ ਦੇ ਵਿੱਚ ਬਹੁਤ ਸਾਰੀਆਂ ਅਲੱਗ-ਅਲੱਗ ਤਾਕਤਾਂ ਪੈਂਦੀਆਂ ਹਨ, ਜਿਸ ਨਾਲ ਪਾਣੀ ਦਾ ਪ੍ਰੈਸ਼ਰ ਅਤੇ ਪਾਣੀ ਦਾ ਵਹਾਅ ਵੀ ਹੁੰਦਾ ਹੈ। ਇਹ ਵੀ ਹੋ ਸਕਦਾ ਹੈ ਕਿ submarine ਕਿਸੇ ਭਾਰੀ ਪੱਥਰ ਨਾਲ ਜਾਂ ਕਿਸੇ ਵੇਲ ਦੇ ਨਾਲ ਟਕਰਾ ਗਈ ਹੋਵੇ। ਕੁਝ ਵੀ ਹੋਵੇ, ਪਰ ਇਸ ਦੀ ਵਜ੍ਹਾ ਕਾਰਬਨ ਫਾਈਬਰ ਹੀ ਸੀ। ਦੂਜੀ ਵਜ੍ਹਾ ਇਸ ਦੇ ਵਿੱਚ ਪਹਿਲਾਂ ਤੋਂ ਪਏ ਹੋਏ ਕਰੈਕ ਵੀ ਸੀ। 2019 ਦੇ ਵਿੱਚ ਟਾਈਟਨ ਇੱਕ ਕਾਰਲ ਨਾਮ ਦੇ ਬੰਦੇ ਨੂੰ ਵੀ ਲੈ ਕੇ ਗਈ ਸੀ। ਉਸ ਟਾਈਮ ਵੀ ਉਸ ਨੂੰ ਓਸ਼ੀਅਨ ਗੇਟ ਦੇ CEO ਹੀ ਆਪਰੇਟ ਕਰ ਰਹੇ ਸਨ। ਉਹਨਾਂ ਨੇ ਦੱਸਿਆ ਕਿ ਉਹ ਜਦੋਂ ਸਮੁੰਦਰ ਦੇ ਨੀਚੇ ਜਾ ਰਹੇ ਸੀ ਤਾਂ ਉਹਨਾਂ ਨੂੰ ਕਰੈਕਿੰਗ ਦੀ ਕੁਝ ਆਵਾਜ਼ ਸੁਣਾਈ ਦਿੱਤੀ ਸੀ। ਇਸ ਹਾਦਸੇ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਸ਼ਾਇਦ ਇਹ ਹਾਦਸੇ ਦੀ ਵਾਰਨਿੰਗ ਸੀ। ਟਾਈਟਨ ਪਾਣੀ ਦਾ ਪ੍ਰੈਸ਼ਰ ਨਹੀਂ ਝੱਲ ਪਾ ਰਹੀ ਸੀ, ਜਿਸ ਦੇ ਕਾਰਨ ਉਸ 'ਤੇ ਪਹਿਲਾਂ ਹੀ ਕਰੈਕ ਪਏ ਹੋਏ ਸੀ। ਇਸ ਹਾਦਸੇ ਦੀ ਵਜ੍ਹਾ ਇਹ ਵੀ ਹੈ ਕਿ ਉਸ 'ਤੇ ਪਹਿਲਾਂ ਤੋਂ ਹੀ ਕਰੈਕ ਪਏ ਹੋਏ ਸੀ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਇੱਦਾਂ ਦੀਆਂ ਹੋਰ ਜਾਣਕਾਰੀਆਂ ਲੈਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।